ਪਿਛਲੇ ਦਿਨੀ ਜਿਹੜਾ ਮਮਦੋਟ ਥਾਣਾ ਪੈਂਦਾ, ਉਹਦੇ ਵਿੱਚ ਐਸਐਚਓ ਅਭਿਨਵ ਚੌਹਾਨ, ਜਿਨ੍ਹਾਂ ਨੂੰ ਕਿ ਵਿਜੀਲੈਂਸ ਦੀ ਟੀਮ ਨੇ ਕਾਬੂ ਕੀਤਾ, ਜਿਹੜੇ ਬਿੱਟੂ ਧਵਨ ਜੀ ਆ, ਉਹਨਾਂ ਵੱਲੋਂ ਜਿਹੜੀ ਪੂਰੀ ਕਾਰਵਾਈ ਕਰਵਾਈ ਗਈ ਸੀ, ਉਹ ਸਾਡੇ ਨਾਲ ਪਹੁੰਚੇ ਹਨ। ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਕੀ ਕਹਿਣਾ ਬਿੱਟੂ ਜੀ, ਕੀ ਕਹਿਣਾ ਤੁਹਾਡਾ?
ਜੋ ਇਹ ਕਾਰਵਾਈ ਕਰਵਾਈ ਹੈ ਜੀ, ਇਹ ਇੱਕ ਇਹਨਾਂ ਦਾ ਧੱਕਾ ਹੈ ਜੀ, ਨਿਚੋੜਨਾ ਦੁਨੀਆ ਨੂੰ। ਇਹਨਾਂ ਦਾ ਇਹ ਬਣ ਚੁੱਕਿਆ ਵੀ ਜੋ ਅਸੀਂ ਰੱਬ ਤੋਂ ਵੀ ਉੱਚੇ ਆ ਜੀ। ਇਹ ਨਹੀਂ ਸਮਝਦੇ ਵੀ ਰੱਬ ਵੀ ਕੋਈ ਚੀਜ਼ ਹੈ। ਇਹ ਕੋਈ ਮਾੜਾ ਬੰਦਾ ਨਹੀਂ ਵੇਖਦੇ, ਕੋਈ ਚੰਗਾ ਨਹੀਂ ਵੇਖਦੇ ਜੀ। ਇਹ ਜਿਹਨੂੰ ਆਉਂਦੇ ਨੇ ਨਿਚੋੜਨ ਦੀ ਕਰਦੇ ਨੇ ਵੀ ਉਹਦਾ ਸਾਰਾ ਖੂਨ ਪਾਣੀ ਇਕੱਠਾ ਕਰਕੇ ਬਾਹਰ ਕੱਢ ਲਈਏ।
ਬਿੱਟੂ ਜੀ, ਕੀ ਮਸਲਾ ਸੀ, ਥੋੜਾ ਜਿਹਾ ਦੱਸ ਦਿਓ ਬਰੀਫ 'ਚ।
ਇਹ ਜੀ ਮੈਂ ਕਿਸ ਤੋਂ ਪੈਸੇ ਲੈਣੇ ਸੀਗੇ, ਉਸ ਬੰਦੇ ਨਾਲ ਜਦੋਂ ਮੈਂ ਪੈਸੇ ਲੈਣ ਗਿਆ ਉਹਦੇ ਘਰ ਤੇ ਮਮਦੋਟ ਤੋਂ, ਤੇ ਉਹ ਹੋਣਾ ਜੀ ਅੱਗੋਂ ਮੇਰੇ ਨਾਲ ਉਹਨੇ ਵਧੀਕੀਆਂ ਕੀਤੀਆਂ ਜੀ, ਧਮਕੀਆਂ ਦਿੱਤੀਆਂ ਮਾਰਨ ਦੀਆਂ ਮੈਨੂੰ। ਮੈਂ ਉਹਦੇ ਖਿਲਾਫ ਦਰਖਾਸਤ ਦਿੱਤੀ ਜੀ ਡੀਐਸਪੀ ਸਾਹਿਬ ਨੂੰ ਫਿਰੋਜ਼ਪੁਰ ਆ ਕੇ। ਉਹਨਾਂ ਨੇ ਮਾਰਕ ਕਰਕੇ ਮਮਦੋਟ ਭੇਜਤੀ। ਮਮਦੋਟ ਜਦੋਂ ਮੈਂ ਗਿਆ ਤੇ ਅੱਗੋਂ ਐਸਐਚਓ ਸਾਹਿਬ ਅਭਿਨਵ ਚੌਹਾਨ ਜੀ ਬੈਠੇ ਸੀਗੇ। ਇਹਨਾਂ ਨਾਲ ਮੈਂ ਗੱਲ ਕੀਤੀ, ਕਹਿੰਦੇ ਕੋਈ ਨਹੀਂ, ਬੰਦੇ ਨੂੰ ਬੁਲਾ ਕੇ ਗੱਲ ਕਰਾਂਗੇ। ਇਹਨਾਂ ਨੇ ਗੱਲ ਕੀਤੀ ਜੀ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੋਂ ਦੋ ਲੱਖ ਦੀ ਮੰਗ ਕੀਤੀ। ਦੋ ਲੱਖ ਮੈਂ ਇਹਨਾਂ ਨੂੰ ਕਿਹਾ ਵੀ ਬਹੁਤ ਜ਼ਿਆਦਾ, ਮੈਂ ਚਾਰ ਲੱਖ ਦਾ ਲੈਣਾ, ਫਿਰ ਤੁਸੀਂ ਸਾਰਾ ਲੈ ਲਓ, ਮੈਂ ਜਾਣਾ ਘਰ। ਫਿਰ ਕਰਦੇ ਕਰਾਉਂਦੇ ਸਾਡਾ ਲੱਖ ਰੁਪਏ 'ਚ ਸੌਦਾ ਹੋਇਆ ਜੀ। ਪਰ ਮੈਨੂੰ ਇਹ ਚੁੱਭਦਾ ਸੀ ਕਿ ਮੇਰੇ ਪੈਸੇ ਨੇ, ਖੂਨ ਪਸੀਨੇ ਦੀ ਕਮਾਈ ਹੈ, ਮੇਰੀ ਕੋਈ ਇਹਨਾਂ ਵਾਲੀ ਤਾਂ ਹੈ ਨਹੀਂ ਸੀਗੀ, ਤੇ ਮੈਂ ਇਸ ਵਾਸਤੇ ਦੇਣਾ ਨਹੀਂ ਚਾਹੁੰਦਾ ਸੀ। ਤੇ ਮੈਂ ਇਸ ਲਈ ਵਿਜੀਲੈਂਸ ਨਾਲ ਪਰਮਾਰ ਸਾਹਿਬ ਨਾਲ ਸੰਪਰਕ ਕੀਤਾ, ਉਹਨਾਂ ਨੂੰ ਸਾਰਾ ਆਪਦਾ ਦੁੱਖ ਦੱਸਿਆ ਵੀ ਆਹ ਕੁਛ ਚੱਲ ਰਿਹਾ ਜੀ ਉੱਥੇ, ਐਂ ਹੋ ਰਿਹਾ, ਆਹ ਸਬੂਤ ਨੇ ਜੀ ਮੇਰੇ ਕੋਲੇ, ਆਹ ਗੱਲਬਾਤ ਹੈ। ਉਹਨਾਂ ਨੇ ਮੇਰੀ ਸਾਰੀ ਗੱਲਬਾਤ ਧਿਆਨ ਨਾਲ ਸੁਣ ਕੇ ਬੜੇ ਵਧੀਆ ਤਰੀਕੇ ਨਾਲ ਐਸਐਸਪੀ ਸਰਦਾਰ ਸਵਰਨਦੀਪ ਸਿੰਘ, ਉਹਨਾਂ ਦੀ ਡਿਊਟੀ ਲਾਈ। ਉਹਨਾਂ ਨੇ ਅੱਗੇ ਡੀਐਸਪੀ ਸਰਦਾਰ ਤਜਿੰਦਰਪਾਲ ਸਿੰਘ, ਉਹ ਵੀ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੇ ਬੜਾ ਵਧੀਆ ਡੀਲ ਕੀਤਾ। ਮੇਰੇ ਨਾਲ ਆਏ ਇੱਥੇ ਟੀਮ ਪੰਦਰਾਂ ਬੰਦਿਆਂ ਦੀ, ਉਹਨਾਂ ਨੇ ਆ ਕੇ ਇਹਦੇ ਤੇ ਰੇਡ ਕੀਤਾ ਔਰ ਸਮੇਤ ਪੈਸੇ ਰੰਗੇ ਹੱਥੀਂ ਫੜਿਆ ਜੀ।
ਸਰ, ਜਿਹੜੀ ਫਿਰੋਜ਼ਪੁਰ ਦੀ ਟੀਮ ਹੈ ਇੱਥੇ ਵਿਜੀਲੈਂਸ, ਉਹ ਵੀ ਇੱਥੇ ਮੌਜੂਦ ਹੈ, ਤੁਹਾਨੂੰ ਚੰਡੀਗੜ੍ਹ ਮੁਹਾਲੀ ਕਿਉਂ ਜਾਣਾ ਪਿਆ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਉਹ ਇਸ ਤਰ੍ਹਾਂ ਹੈ ਜੀ ਬਈ ਇਹਦੇ ਤੋਂ ਪਹਿਲਾਂ ਵੀ ਤਿੰਨ ਟਰੈਪ ਲੱਗੇ ਸੀਗੇ ਜੀ। ਕੁਛ ਤਾਂ ਇਹ ਹੁੰਦਾ ਸੀਗਾ ਵਿੱਚੋਂ ਕੋਈ ਬੰਦੇ ਇਹੋ ਜਿਹੇ ਇਹਦੇ ਕੋਈ ਹੋਣੇ ਰਿਲੇਟਡ, ਜਿਨ੍ਹਾਂ ਨਾਲ ਇਹਦਾ ਕੋਈ ਹੋਊਗਾ, ਉਹ ਲੀਕ ਕਰ ਦਿੰਦੇ ਸੀ ਗੱਲ ਨੂੰ ਜੀ, ਤੇ ਉਹ ਟਰੈਪ ਜਿਹੜਾ ਉਹ ਪੂਰਾ ਸਫਲ ਨਹੀਂ ਹੋ ਪਾਉਂਦਾ ਸੀਗਾ ਜੀ, ਇਹ ਖਿਸਕ ਜਾਂਦਾ ਸੀਗਾ ਜੀ। ਗੁਰੂ ਸਾਹਿਬ ਪਿੱਛੇ ਦੇ ਦਿਨਾਂ 'ਚ ਇਹਦੇ ਤੇ ਟਰੈਪ ਲੱਗਿਆ ਸੀਗਾ, ਉੱਥੇ ਵੀ ਇਹ ਖਿਸਕ ਗਿਆ ਔਰ ਉਹ ਟਰੈਪ ਜਿਹੜਾ ਸਕਸੈਸ ਨਹੀਂ ਹੋ ਸਕਿਆ।
ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਮਿਲੀ ਭੁਗਤ ਹੈ ਅਧਿਕਾਰੀਆਂ ਦੀ ਵਿੱਚ?
ਇਹੀ ਕਹਿ ਸਕਦੇ ਆ ਜੀ, ਇਹੀ ਕਹਿ ਸਕਦੇ ਆ ਵੀ ਜਿਹੜੀ ਕੋਈ ਲੋਕਲ ਲੈਵਲ ਤੇ ਇਹਨਾਂ ਦੀ ਜਿਹੜਾ ਕੋਈ ਵੇਖੋ, ਐਸਐਸਪੀ ਸਾਹਿਬ ਜੋ ਜ਼ਿਲ੍ਹੇ ਦੇ ਮਾਲਕ ਨੇ, ਬਹੁਤ ਚੰਗੇ ਨੇ ਇਨਸਾਨ ਨੇ, ਉਹਨਾਂ ਦੇ ਚੰਗੇ ਵਧੀਆ ਅਫਸਰ ਨੇ, ਡੀਆਈ ਸਾਹਿਬ ਬੜੇ ਚੰਗੇ ਵਧੀਆ ਅਫਸਰ ਨੇ। ਉਹ ਤਾਂ ਰਾਤਾਂ ਨੂੰ ਵੀ ਤੁਰੇ ਫਿਰਦੇ ਨੇ, ਨਹੀਂ ਤਾਂ ਐਡੇ ਵੱਡੇ ਅਫਸਰ ਰਾਤਾਂ ਨੂੰ ਨਹੀਂ ਨਿਕਲਦੇ ਜੀ। ਉਹ ਤੁਰੇ ਫਿਰਦੇ ਨੇ ਸੜਕਾਂ ਤੇ ਔਰ ਉਹ ਕ੍ਰਾਈਮ ਨੂੰ, ਸਭ ਚੀਜ਼ ਨੂੰ ਠੱਲ ਪਾਉਂਦੇ ਜੀ। ਪਰ ਇਹ ਇਹ ਜਿਹੜੇ ਕੋਈ ਥੱਲੜੇ ਕੋਈ ਹੁੰਦੇ, ਕੋਈ ਦੂਜੇ ਤੀਜੇ, ਉਹ ਥੱਲਿਓਂ ਥੱਲੇ ਹੀ ਮਿਲ ਕੇ ਆਪਦਾ ਕੰਮ ਚਲਾ ਜਾਂਦੇ ਜੀ।
ਹੁਣ ਇਹ ਜਿਹੜਾ ਅਧਿਕਾਰੀ ਹੈ ਉਹ ਫੜਿਆ ਗਿਆ, ਵਿਜੀਲੈਂਸ ਦੀ ਟੀਮ ਦੇ ਕੋਲੇ ਹੈ, ਕੁਝ ਖੁਲਾਸੇ ਵੀ ਹੋਣਗੇ, ਕੋਈ ਹੋਰ ਅਧਿਕਾਰੀ ਵੀ ਲੱਗਦਾ ਜਿਹੜੇ ਇਹਦੇ ਨਾਲ ਮਿਲੇ?
ਬਿਲਕੁਲ। ਬਿਲਕੁਲ ਜੀ ਬਿਲਕੁਲ, ਇਹ ਹੁਣ ਉਹ ਆਪਦੀ ਕਰ ਰਹੇ ਨੇ ਜੀ, ਜੋ ਜਾਇਦਾਦ ਬਾਰੇ ਸੁਣਨ ਚ ਆਏ ਨੇ ਵੀ ਇਹਦੇ ਮੋਹਾਲੀ ਵੀ ਪਲਾਟ ਪਲੂਟ ਏਅਰਪੋਰਟ ਰੋਡ ਤੇ ਹੈਗੇ ਜੀ।
ਤੁਸੀਂ ਵੀ ਮੰਗ ਕਰਦੇ?
ਹਾਂ, ਮੈਂ ਮੰਗ ਕਰਦਾ ਜੀ ਪੂਰੀ ਤਰ੍ਹਾਂ ਇਹਦੀ ਜੋ ਛਾਣਬੀਣ ਕਰਕੇ ਤੇ ਇਹਦੇ ਤੇ ਕਾਰਵਾਈ ਬਣਦੀ ਕੀਤੀ, ਜੋ ਇਹਦੇ ਕੋਈ ਆਉਂਦਾ ਇਹਦੇ ਵਿੱਚ ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਕ ਬੜੀ ਵੱਡੀ ਗੱਲ ਹੈ ਜੀ, ਇਹ ਇੱਕ ਨਾਲ ਹੋਮਗਾਰਡ ਵਾਲਾ ਰੱਖਦੇ ਜਿਹਦੀ ਡਿਊਟੀ ਕਿਤੇ ਹੋਰ ਹੁੰਦੀ ਹੈ ਜੀ, ਅੱਠ ਅੱਠ ਦਸ ਦਸ ਸਾਲ ਦੇ ਨਾਲ ਲਈ ਫਿਰ ਜਿੱਥੇ ਜਾਂਦੇ ਉੱਥੇ ਲੈ ਜਾਂਦੇ। ਉਹਨਾਂ ਨੂੰ ਰੱਖਿਆ ਹੀ ਇਸੇ ਵਾਸਤੇ ਹੋਇਆ, ਕਰਪਸ਼ਨ ਵਾਸਤੇ ਜੀ, ਪੈਸੇ ਫੜਨੇ ਜਾਂ ਗੱਲ ਕਰਨੀ ਜਾਂ ਉਹਦੇ ਨਾਲ ਸੌਦਾ ਮੁਕਾਉਣਾ, ਤੇ ਉਹ ਕੰਮ ਹੀ ਇਹਨਾਂ ਦਾ ਇਹ।
ਸੁਰੱਖਿਆ ਜਿਹੜੀ ਆ ਮਹਿਸੂਸ ਹੋ ਰਹੀ ਆ, ਤੁਸੀਂ ਐਡਾ ਵੱਡਾ ਜਿਹੜਾ ਕਦਮ ਚੱਕਿਆ?
ਬਿਲਕੁਲ ਜੀ ਬਿਲਕੁਲ, ਇਹ ਬੜੀ ਵੱਡੀ ਗੱਲ ਹੈ। ਮੈਨੂੰ ਮੈਂ ਪਹਿਲਾਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਕ ਡੀਐਸਪੀ ਸਾਹਿਬ ਸੀਗੇ ਦੋ ਹਜ਼ਾਰ ਤੇਈ ਚ, ਉਹਨਾਂ ਨੇ ਇੱਕ ਇਹ ਆਪਦੇ ਵੱਲੋਂ ਚਿੱਠੀ ਲਿਖ ਕੇ ਉੱਚ ਅਫਸਰਾਂ ਨੂੰ ਦਿੱਤੀ ਸੀਗੀ ਵੀ ਇਹ ਫਲਾਣਾ ਬੰਦਾ ਫਲਾਣੇ ਫਲਾਣੇ ਕੰਮ, ਗੈਂਗਸਟਰ ਇਹਦੇ ਲਿੰਕ 'ਚ ਨੇ ਜੀ, ਔਰ ਨਸ਼ੇੜੀ ਔਰ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਬੰਦੇ ਜਿਹੜੇ ਉਹ ਇਹਦੇ ਲਿੰਕ 'ਚ ਨੇ ਜੀ। ਹੋਰ ਜਿਹੜੇ ਸਮਾਨ ਪਤਾ ਕਰਨਾ ਚਾਹੀਦਾ ਵੀ ਕਿੱਥੋਂ ਲਿਆਉਂਦੇ, ਕਿਵੇਂ ਵੇਚਦੇ, ਵੇਚਣ ਵਾਲੇ ਬੰਦੇ ਦੇ ਗਨਮੈਨ ਤੇ ਵੀ ਪਰਚਾ ਹੈ ਜੋ ਬੜੇ ਦੇਰ ਤੋਂ ਇਹਦੇ ਨਾਲ ਸੀਗਾ ਜੀ, ਜੋ ਮੰਨਿਆ ਸੀਗਾ ਮੈਂ ਇਹਦੀਆਂ ਜਿਹੜੀਆਂ ਨਾ ਮੋਹਾਲੀ ਪਲਾਟ ਦੀਆਂ ਕਿਸ਼ਤਾਂ ਮੈਂ ਦਿੰਨਾ ਨਸ਼ਾ ਵੇਚ ਕੇ ਉੱਥੇ ਮੋਗੇ ਥਾਣੇ ਦੇ ਵਿੱਚ ਜੀ, ਉੱਥੇ ਵੀ ਇਹ ਪਾਏ ਦੇ। ਜਿਹੜੀ ਸੁਰੱਖਿਆ ਦੀ ਮੇਰੀ ਗੱਲ ਹੈ ਜੀ, ਮੈਨੂੰ ਇਹ ਖਤਰਾ ਹੈ ਜੀ ਵੀ ਇਹ ਮੈਨੂੰ ਗੋਲੀ ਜ਼ਰੂਰ ਮਰਵਾਉਣਗੇ ਮੇਰਾ ਮੂੰਹ ਬੰਦ ਕਰਨ ਵਾਸਤੇ, ਤਾਂ ਕਿ ਮੈਂ ਕੇਸ ਚੋਂ ਬਚ ਸਕਾਂ। ਤੇ ਜੋ ਇਹਨਾਂ ਦੇ ਲਿੰਕ ਨੇ ਗੈਂਗਸਟਰਾਂ ਨਾਲ, ਜੋ ਦੂਜਿਆਂ ਤੀਜਿਆਂ ਨਾਲ, ਇਹ ਮੈਨੂੰ ਖਤਰਾ। ਮੈਨੂੰ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਮੇਰੀ ਜਿਹੜੀ ਮੈਂ ਇਹਨਾਂ ਨੂੰ ਇਹਨਾਂ ਦੇ ਜਿਹੜੇ ਚੋਰਾਂ ਨੂੰ ਫੜਾ ਰਿਹਾ ਤਾਂ ਮੈਨੂੰ ਸੁਰੱਖਿਆ ਜ਼ਰੂਰ ਮੁਹੱਈਆ ਕਰਾਈ ਜਾਵੇ।
ਇਹਦੇ ਪਿੱਛੇ ਕਿਸੇ ਸਿਆਸੀ ਬੰਦੇ ਦਾ ਵੀ ਹੱਥ ਹੋ ਸਕਦਾ?
ਬਿਲਕੁਲ ਜੀ, ਅੱਜ ਕੱਲ੍ਹ ਇਹ ਸਿਸਟਮ ਚੱਲਿਆ ਹੋਇਆ ਵੀ ਜਿਸ ਏਰੀਏ 'ਚ ਲੱਗਣਾ ਉਸ ਏਰੀਏ ਦਾ ਐਮਐਲਏ ਵੀ ਨਾਲ ਹੋਣਾ ਚਾਹੀਦਾ ਔਰ ਉਹਨੂੰ ਹਿਸਾਬ ਕਿਤਾਬ ਵੀ ਮਿਲਦੇ ਨੇ।
ਬਿਨਾਂ ਹਿਸਾਬ ਕਿਤਾਬ ਤੋਂ ਤਾਂ ਕੋਈ ਕਿਸੇ ਨੂੰ, ਜਿਹਦੇ ਨਾਲ ਜਿਹਦੀ ਸੈਟਿੰਗ ਉਸ ਏਰੀਏ 'ਚ ਲੱਗ ਜਾਂਦਾ ਜੀ ਤੇ ਉਹਨੂੰ ਆਪਦਾ ਦਾਣਾ ਪਾਣੀ ਪਹੁੰਚਦਾ ਰਹਿੰਦਾ ਜੀ, ਜਿਵੇਂ ਦਿਹਾਤੀ ਏਰੀਏ ਦਾ ਸੀਗਾ ਜੀ।
ਦਿਹਾਤੀ ਏਰੀਏ ਦਾ ਜਿਹੜਾ ਸਿੱਧਾ ਸਿੱਧਾ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਦਿਹਾਤੀ ਏਰੀਏ ਦਾ ਜਿਹੜਾ ਐਮਐਲਏ ਉਹਦਾ ਸਿੱਧਾ ਸਿੱਧਾ ਹੱਥ ਇਹਦੇ ਵਿੱਚ ਹੈ?
ਬਿਲਕੁਲ ਜੀ, ਤਾਦੀ ਵਾਰ-ਵਾਰ ਮਮਦੋਟ ਲੱਗਦਾ ਹੈ ਜੀ। ਗੁਰੂ ਸਾਹਿਬ ਦੋ ਮਹੀਨੇ ਕੱਢਿਆ ਜੀ, ਇੱਥੇ ਤੀਜੀ ਵਾਰੀ ਚੌਥੀ ਵਾਰੀ ਇਹਦੀ ਪੋਸਟਿੰਗ ਹੋ ਗਈ ਹੈ ਜੀ, ਤੇ ਦਿਹਾਤੀ ਐਮਐਲਏ ਤੋਂ ਬਿਨਾਂ ਥੋੜੀ ਹੋ ਸਕਦੀ ਹੈ ਜੀ।
ਸਿੱਧੇ ਸਿੱਧੇ ਜਿਹੜੇ ਆ ਦੋਸ਼ ਆ। ਤੁਸੀਂ ਸਰ ਪੰਜਾਬ ਦਾ ਮੁੱਖ ਮੰਤਰੀ ਆ, ਉਹ ਤਾਂ ਕਹਿੰਦਾ ਕਿ ਜਿਹੜਾ ਭ੍ਰਿਸ਼ਟਾਚਾਰ ਆ ਉਹਨੂੰ ਬਿਲਕੁਲ ਖਤਮ ਕਰਨਾ ਜੜੋਂ, ਵਾਰੀ-ਵਾਰੀ ਜਿਹੜੀ ਪੰਜਾਬ ਸਰਕਾਰ ਦੁਹਾਈਆਂ ਲਾ ਰਹੀ ਹੈ, ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਮੈਂ ਮੁੱਖ ਮੰਤਰੀ ਸਾਹਿਬ ਨੂੰ ਬੜਾ ਵਧੀਆ ਉਹਨਾਂ ਨੇ ਚਲਾਇਆ ਇੱਕ ਇਹ ਭ੍ਰਿਸ਼ਟਾਚਾਰ ਦਾ ਤੇ ਨਸ਼ੇ ਦਾ, ਦੋ ਕੰਮ ਬੜੇ ਵਧੀਆ ਕੀਤੇ ਨੇ, ਪਰ ਇਹਨਾਂ ਦੀ ਜਿਹੜੀ ਨਜਾਇਜ਼ ਵਰਤੋਂ ਹੁੰਦੀ ਏ ਉਹਦਾ ਹੈ। ਮੈਂ ਅਪੀਲ ਕਰਦਾ, ਇੱਕ ਤਾਂ ਭ੍ਰਿਸ਼ਟਾਚਾਰ ਜਿਹੜਾ ਇਹ ਐਮਐਲਏ ਬੰਦੇ ਆਪਦੇ ਲਾ ਕੇ ਕਰਾਉਂਦੇ ਨੇ ਜੀ, ਇਹਨਾਂ ਨੂੰ ਨੱਥ ਪਾਓ, ਠੀਕ ਹੈ। ਜਿਹੜੀਆਂ ਦੂਜੀਆਂ ਕਾਲੀਆਂ ਭੇਡਾਂ ਜਿਹੜੇ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਲਿਜਾ ਕੇ ਦਿੰਦੀਆਂ, ਜਿਹੜੇ ਥਾਣਿਆਂ 'ਚ ਬਹਿ ਕੇ ਆਪਦਾ ਚਲਾਉਂਦੇ ਨੇ ਕੰਮ, ਤੇ ਇਹਨਾਂ ਨੂੰ ਸਿਆਸੀ ਬੰਦਿਆਂ ਨੂੰ ਜਿਹੜੇ ਤੁਹਾਡੇ ਐਮਐਲਏ ਇਹਨਾਂ ਨੂੰ ਨੱਥ ਪਾਓ ਤੇ ਇਹਨਾਂ ਨੂੰ ਟਿਕਾਓ, ਤਾਂ ਹੀ ਤੁਹਾਡੀ ਆ ਭ੍ਰਿਸ਼ਟਾਚਾਰ ਤੇ ਨਸ਼ੇ ਵਾਲੀ ਜਿਹੜੀ ਮੁਹਿੰਮ ਇਹ ਸਫਲ ਹੋਵੇਗੀ ਜੀ।
ਇਹ ਸਨ ਬਿੱਟੂ ਧਵਨ ਜੀ ਜਿਨ੍ਹਾਂ ਨਾਲ ਗੱਲਬਾਤ ਕਰਾਈ ਆ। ਹੁਣ ਇਸ ਜਿਹੜੀ ਗੱਲਬਾਤ ਹੈ ਚਾਹੇ ਕੇਸ ਹੈ ਉਹਦੇ 'ਚ ਕਿੰਨੀ ਕੁ ਸੱਚਾਈ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ।